ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੋਸ਼ਣ ਮਾਹ ਦੀਆਂ ਗਤੀਵਿਧੀਆਂ ਚੱਲ ਰਹੀਆਂ। ਚਾਰ ਨੌ ਦੋ ਹਜ਼ਾਰ ਚੌਵੀ ਦੀ ਜਿਹੜੀ ਆ ਚੌਥੇ ਦਿਨ ਦੀ ਗਤੀਵਿਧੀ ਬਾਰੇ ਅੱਜ ਗੱਲਬਾਤ ਕਰਾਂਗੇ। ਸੋ ਆਪਾਂ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਜਨ ਅੰਦੋਲਨ ਦੇ ਵਿੱਚ। ਪੋਸ਼ਣ ਮਾਹ ਨੂੰ ਇੱਕ ਜਨ ਅੰਦੋਲਨ ਦੇ ਤੌਰ 'ਤੇ ਆਪਾਂ ਲੈ ਰਹੇ ਹਾਂ। ਸੋ ਇਹਦੇ ਵਿੱਚ ਜਿਹੜਾ ਜੇਕਰ ਆਪਣੇ ਕੋਲੇ ਲੋਕ ਆਉਂਦੇ ਆ ਤਾਂ ਆਪਾਂ ਉਹਨਾਂ ਨੂੰ ਜਾਗਰੂਕ ਕਰਨਾ ਜ਼ਰੂਰੀ ਆ, ਅਤੇ ਜਾਗਰੂਕ ਕਰਨ ਲਈ ਹੀ ਜਿਹੜੇ ਆਪਾਂ ਨੂੰ ਥੀਮ ਦਿੱਤੇ ਗਏ ਆ, ਆਪਾਂ ਨੂੰ ਡੇ ਵਾਈਜ਼ ਜਿਹੜੀਆਂ ਐਕਟੀਵਿਟੀਜ਼ ਦਿੱਤੀਆਂ ਹੋਈਆਂ, ਠੀਕ ਹੈ। ਇਹਨਾਂ ਐਕਟੀਵਿਟੀਜ਼ ਦੇ ਸੰਬੰਧ ਵਿੱਚ ਤੁਹਾਨੂੰ ਜਾਣਕਾਰੀ ਦੇਣਾ ਮੈਨੂੰ ਲੱਗਦਾ ਹੁੰਦਾ ਵੀ ਤੁਹਾਨੂੰ ਜਿਹੜੀ ਪ੍ਰੋਪਰ ਜਾਣਕਾਰੀ ਦਿੱਤੀ ਜਾਵੇ। ਸੋ ਇਹਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ। ਮੈਂ ਤੁਹਾਡੇ ਨਾਲ ਸਾਰੇ ਟੌਪਿਕ ਜਿਹੜੇ ਆ ਪ੍ਰੋਪਰ ਸ਼ੇਅਰ ਕਰੂੰਗੀ ਅਤੇ ਕਿਵੇਂ ਕਿਵੇਂ ਉਹ ਵਰਕ ਕਰਦੇ ਆ ਉਹ ਵੀ ਤੁਹਾਨੂੰ ਦੱਸੂੰਗੀ, ਠੀਕ ਹੈ ਜੀ। ਸੋ ਚਾਰ ਨੌ ਦੋ ਹਜ਼ਾਰ ਚੌਵੀ ਬੁੱਧਵਾਰ ਦੇ ਦਿਨ ਜਿਹੜੀ ਆ ਸਭ ਤੋਂ ਪਹਿਲੀ ਐਕਟੀਵਿਟੀ, ਜਿਹੜੀ ਆਪਣੀ ਮੇਨ ਐਕਟੀਵਿਟੀ ਹੈਗੀ ਆ, ਲੈਕਚਰ ਔਨ ਅਨੀਮੀਆ, ਖੂਨ ਦੀ ਕਮੀ 'ਤੇ ਤੁਸੀਂ ਜਿਹੜਾ ਆ ਲੈਕਚਰ ਦੇ ਸਕਦੇ ਹੈਗੇ ਆ। ਅਤੇ ਉਸ ਤੋਂ ਬਾਅਦ ਜਿਹੜੇ ਛੋਟੇ ਥੀਮ ਹੈਗੇ ਉਹ ਕੀ ਹੈਗੇ activities? Low cost recipe demonstration. Low cost ਮਤਲਬ ਘੱਟ ਖਰਚੇ ਵਾਲੀ ਜਿਹੜੀ ਰੈਸਪੀ ਆ, ਉਹਦੀ ਤੁਸੀਂ ਡੈਮੋਨਸਟ੍ਰੇਸ਼ਨ ਦੇਣੀ ਆ। ਉਹ ਤੁਸੀਂ ਲੋਕਾਂ ਨੂੰ ਉਹਦੇ ਸੰਬੰਧ ਵਿੱਚ ਜਾਣਕਾਰੀ ਦੇਣੀ ਆ ਵੀ ਉਹ ਕਿਵੇਂ ਆਪਾਂ ਤਿਆਰ ਕਰ ਸਕਦੇ ਹਾਂ, ਠੀਕ ਹੈ, ਕਿ ਇਹ ਕਿਹੜੇ ਅਜਿਹੇ ਜੀ ਖੁਰਾਕ ਹੈ ਜਿਹਦੇ ਨਾਲ ਆਪਾਂ ਘੱਟ ਖਰਚੇ ਦੇ ਉੱਤੇ ਤੰਦਰੁਸਤ ਰਹਿ ਸਕਦੇ ਹਾਂ, ਠੀਕ ਹੈ। ਜਿਵੇਂ ਗਰਭਵਤੀ ਔਰਤਾਂ ਨੂੰ ਆਪਾਂ ਗੁੜ ਚਨੇ ਦੀ ਸਲਾਹ ਦੇ ਸਕਦੇ ਹਾਂ, ਠੀਕ ਹੈ ਜੀ, ਲੋ ਕੋਸਟ ਰੈਸਿਪੀ ਦੇ ਵਿੱਚ। ਉਸ ਤੋਂ ਬਾਅਦ ਹੈਗਾ lecture on need of oral hygiene. Oral hygiene ਬਾਰੇ ਗੱਲ ਕਰਾਂਗੇ। ਓਰਲ ਹਾਈਜੀਨ ਹੁੰਦੀ ਹੈ ਮੂੰਹ ਦੀ ਸਫਾਈ। ਸੋ ਮੂੰਹ ਦੀ ਸਫਾਈ ਦੇ ਵਿੱਚ ਜਿਹੜਾ ਆ ਮੌਖਿਕ ਸਫਾਈ ਜਿਹੜੀ ਹੈ, ਨਿਯਮਿਤ ਤੌਰ 'ਤੇ ਆਪਣੇ ਦੰਦਾਂ ਨੂੰ ਜਿਹੜਾ ਸਾਫ਼ ਰੱਖਣਾ ਹੈਗਾ ਅਤੇ ਮੂੰਹ ਨੂੰ ਜਿਹੜਾ ਸਾਫ਼ ਸੁਥਰਾ ਰੱਖ ਕੇ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਠੀਕ ਹੈ। ਇਹਦੇ ਲਈ ਸਪਸ਼ਟ ਬੋਲਣਾ, ਭੋਜਨ ਨੂੰ ਚੱਖਣਾ, ਚਬਾਉਣਾ ਅਤੇ ਨਿਗਲਣਾ, ਇਹ ਸਾਰਾ ਕੁਛ ਆ ਜਾਂਦਾ, ਠੀਕ ਹੈ। ਭੋਜਨ ਨੂੰ ਜਿਹੜਾ ਆ ਆਪਾਂ ਕਿਵੇਂ ਖਾਣਾ ਹੈਗਾ ਆ, ਉਹ ਵੀ ਜਿਹੜਾ ਆਪਾਂ ਸਾਰਾ ਕੁਛ ਨਾਲ ਡੈਮੋਨਸਟ੍ਰੇਟ ਕਰਨਾ ਹੈਗਾ। ਇਹਦੇ ਵਿੱਚ ਚਿਹਰੇ ਦੇ ਭਾਵ ਰਾਹੀਂ ਆਪਣੀਆਂ ਭਾਵਨਾਵਾਂ ਅਸੀਂ ਕਿਸੇ ਨਾਲ ਦਰਸਾਉਂਦੇ ਹੈਗੇ, ਕਿਉਂਕਿ ਆਪਣੀ ਓਰਲ ਹਾਈਜੀਨ, ਜੇਕਰ ਆਪਣਾ ਮੂੰਹ ਸਾਫ਼ ਹੋਊਗਾ, ਕਿਸੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤਾਂ ਉਹ ਦਰਸਾਉਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਦੰਦਾਂ ਦੇ ਰੋਗ ਜਿਹੜੇ ਆ, ਉਹਦੀ ਆਪਾਂ ਪਹਿਚਾਣ ਕਰਨੀ ਹੈ। ਸਾਹ ਸਾਹ ਦੀ ਬਦਬੂ ਜਿਹੜੀ ਆ ਉਹ ਦੰਦਾਂ ਦੀ ਸਫਾਈ ਨਾਲ ਆਪਾਂ ਰੋਕ ਸਕਦੇ ਹਾਂ। ਇਹ ਆਪਾਂ ਜਾਣਕਾਰੀ ਦੇਣੀ ਆ ਓਰਲ ਹਾਈਜੀਨ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰਾਂਗੇ lecture on food fortification and micronutrients. Food fortification ਕੀ ਹੁੰਦਾ? ਜਦੋਂ ਆਪਾਂ ਫੂਡ ਦੇ ਵਿੱਚ, ਖਾਣੇ ਦੇ ਵਿੱਚ ਕੁਛ ਚੰਗੇ ਤੱਤਾਂ ਨੂੰ ਆਪਾਂ ਮਿਲਾ ਕੇ ਖਾਂਦੇ ਹਾਂ, ਉਹਨੂੰ ਫੂਡ ਫੋਰਟੀਫਿਕੇਸ਼ਨ ਕਹਿੰਦੇ ਆ, ਜਿਹਦੇ ਵਿੱਚ ਪ੍ਰੋਸੈਸ ਹੁੰਦਾ ਆਈ ਐਡਿੰਗ ਕਰਨ ਦਾ ਮਾਈਕਰੋ ਨਿਊਟਰੀਐਂਟਸ ਨੂੰ, like vitamins and minerals, to food to improve its nutrition value. Nutrition value ਵਧਾਉਣ ਲਈ ਆਪਾਂ ਜਿਹੜੇ ਵਿਟਾਮਿਨ ਅਤੇ ਮਿਨਰਲ ਰਲਾ ਕੇ ਫੂਡ ਨੂੰ ਖਾਂਦੇ ਹਾਂ, ਖਾਣੇ ਨੂੰ ਖਾਂਦੇ ਹਾਂ, ਉਹਨੂੰ ਆਪਾਂ ਫੂਡ ਫੋਰਟੀਫਿਕੇਸ਼ਨ ਕਹਿੰਦੇ ਹਾਂ, ਠੀਕ ਹੈ। ਇਹਦੇ ਸੰਬੰਧ ਵਿੱਚ ਆਪਾਂ ਲੋਕਾਂ ਨੂੰ ਜਾਣਕਾਰੀ ਦੇਣੀ ਆ ਕਿ ਇਹਦੇ ਨਾਲ ਜਿਹੜਾ ਹੈ ਭੋਜਨ ਦੇ ਜਿਹੜੇ ਪੌਸ਼ਟਿਕ ਮੁੱਲ ਨੂੰ ਆਪਾਂ ਵਧਾ ਸਕਦੇ ਹਾਂ, ਉਹਦੀ ਨਿਊਟ੍ਰੀਸ਼ਨ ਵੈਲਿਊ ਖਾਣੇ ਦੀ ਵੱਧ ਜਾਂਦੀ ਹੈ। ਜਿਵੇਂ ਕਿ ਜਿਹੜਾ ਆਂਗਣਵਾੜੀ ਦੇ ਵਿੱਚ ਤੁਹਾਨੂੰ ਖਾਣਾ ਦੇ ਰਹੇ ਹਾਂ, ਉਹਦੇ ਵਿੱਚ ਜਿਹੜਾ ਆ ਫੂਡ ਫੋਰਟੀਫਿਕੇਸ਼ਨ ਜਿਹੜੀ ਆ ਉਹ ਕੀਤੀ ਗਈ ਹੈ। ਸੋ ਤੁਸੀਂ ਵੀ ਐਵੇਂ ਜਿਹੜਾ ਆ ਘਰੇ ਘਰ ਵਿੱਚ ਜਿਹੜਾ ਤੁਸੀਂ ਫੂਡ ਫੋਰਟੀਫਿਕੇਸ਼ਨ ਕਰਕੇ ਆਪਣੇ ਖਾਣੇ ਦੀ ਜਿਹੜੀ ਆ ਪੌਸ਼ਟਿਕਤਾ ਨੂੰ ਵਧਾ ਕੇ ਵਰਤੋਂ ਕਰ ਸਕਦੇ ਆ, ਠੀਕ ਹੈ। ਇਹਦੇ 'ਤੇ ਤੁਸੀਂ ਜਿਹੜਾ ਆ ਲੈਕਚਰ ਦੇ ਸਕਦੇ ਆ। ਇਹਦੇ ਨਾਲ ਜਿਹੜਾ ਆ ਪਬਲਿਕ ਹੈਲਥ 'ਤੇ ਪੋਜ਼ੀਟਿਵ ਇੰਪੈਕਟ ਪਊਗਾ ਅਤੇ ਕਿਵੇਂ ਖਾਣਾ ਖਾਣਾ ਆ, ਕਿਵੇਂ ਖਾਣ ਦੇ ਸਹੀ ਤਰੀਕੇ ਆ, ਬੱਚਿਆਂ ਨੂੰ ਖਵਾਉਣ ਦੇ ਕਿਵੇਂ ਸਹੀ ਤਰੀਕੇ ਆ, ਉਹ ਤੁਸੀਂ ਸ਼ੇਅਰ ਕਰ ਸਕਦੇ ਹੋ। ਉਸ ਤੋਂ ਬਾਅਦ ਹੈਗਾ ਨੰਬਰ ਚਾਰ 'ਤੇ identification and management of SAM children. SAM children ਜਿਹੜੇ ਹੁੰਦੇ ਆ, ਲੋ weight children, ਜਿਨ੍ਹਾਂ ਦਾ ਕੱਦ ਜਿਹੜਾ ਆ, ਸੋਰੀ, ਭਾਰ ਜਿਹੜਾ ਆ, ਭਾਰ ਅਤੇ ਕੱਦ ਜਿਹੜਾ ਘੱਟ ਹੁੰਦਾ, ਠੀਕ ਹੈ। ਸੈਮ ਦੇ ਵਿੱਚ ਜਿਹੜੇ ਚਿਲਡਰਨ ਆਉਂਦੇ ਆ, ਉਹਨਾਂ ਨੂੰ ਜਿਹੜਾ ਤੁਸੀਂ ਆਇਡੈਂਟੀਫਾਈ ਕਰਨਾ ਅਤੇ ਉਹਨਾਂ ਦੀ ਮੈਨੇਜਮੈਂਟ ਕਰਨੀ ਹੈ। ਮੈਨੇਜਮੈਂਟ ਮਤਲਬ ਉਹਨਾਂ ਨੂੰ ਦੂਸਰਿਆਂ ਨਾਲੋਂ ਖੁਰਾਕ ਜਿਹੜੀ ਆ ਵੱਧ ਦੇਣੀ ਆ, ਠੀਕ ਹੈ, ਉਹਨਾਂ ਦੀ ਪਹਿਚਾਣ ਕਰਨੀ ਹੈ। ਇਹ ਵੀ ਇੱਕ ਐਕਟੀਵਿਟੀ ਹੈ ਇਹਦੇ ਵਿੱਚ। ਉਸ ਤੋਂ ਬਾਅਦ ਹੈਗਾ lecture on importance of complementary food feeding. Complementary feeding ਹੁੰਦੀ ਆ ਸਾਡੀ ਪੂਰਕ ਖੁਰਾਕ, ਜਿਹਦੇ 'ਤੇ ਆਪਾਂ ਆਂਗਣਵਾੜੀ ਦੇ ਵਿੱਚ ਕੰਮ ਕਰਦੇ ਹਾਂ, ਠੀਕ ਹੈ। ਪੂਰਕ ਖੁਰਾਕ ਬਾਰੇ ਅਸੀਂ ਜਾਣਕਾਰੀ ਦੇਣੀ ਹੈ। ਪੂਰਕ ਖੁਰਾਕ ਛੇ ਮਹੀਨੇ ਦੀ ਉਮਰ ਪੂਰੀ ਹੋਣ 'ਤੇ ਬੱਚੇ ਨੂੰ ਮਾਂ ਦੇ ਦੁੱਧ ਦੇ ਨਾਲ ਹੋਰ ਭੋਜਨ ਦੇਣਾ ਹੈ। ਹੇਠ ਦਿੱਤੇ ਭੋਜਨ ਸਮੂਹ ਸਮੂਹ ਵਧਦੀਆਂ ਲੋੜਾਂ ਨੂੰ ਪੂਰੀਆਂ ਕਰ ਸਕਦੇ ਆ। ਕਿਹੜੇ ਕਿਹੜੇ ਭੋਜਨ ਆਪਾਂ ਨਾਲ ਬੱਚੇ ਦੇ ਐਡ ਕਰ ਸਕਦੇ ਹਾਂ ਛੇ ਮਹੀਨੇ ਦੀ ਉਮਰ ਤੋਂ ਬਾਅਦ? ਅਨਾਜ, ਕਣਕ ਦਾ ਆਟਾ, ਬਾਜਰਾ, ਜਵਾਰ, ਦਾਲਾਂ, ਫਲੀਦਾਰ ਜਿਹੜੇ ਦਾਲਾਂ ਹੋ ਗਈਆਂ, ਚਨੇ ਹੋ ਗਏ, ਵੇਸਣ ਹੋ ਗਏ, ਮੂੰਗ ਦੀ ਦਾਲ ਹੋ ਗਈ, ਸਬਜ਼ੀਆਂ ਅਤੇ ਫਲ। ਉਸ ਤੋਂ ਬਾਅਦ ਦੁੱਧ ਦੇ ਸਕਦੇ ਹਾਂ, ਦਹੀਂ, ਪਨੀਰ। ਪਸ਼ੂ ਉਤਪਾਦਾਂ ਦੇ ਵਿੱਚ ਜਿਹੜਾ ਅਸੀਂ ਮੀਟ ਹੋ ਗਿਆ, ਮੱਛੀ ਹੋ ਗਈ, ਆਂਡੇ ਹੋ ਗਏ, ਘਿਓ, ਮੱਖਣ, ਰਸੋਈ ਦਾ ਤੇਲ, ਖੰਡ, ਗੁੜ ਆਦਿ ਜਿਹੜਾ ਅਸੀਂ ਬੱਚਿਆਂ ਨੂੰ ਕੰਪਲੀਮੈਂਟਰੀ ਫੂਡ ਜਿਹੜਾ ਪੂਰਕ ਖੁਰਾਕ ਦੇਣੀ ਸ਼ੁਰੂ ਕਰ ਸਕਦੇ ਹਾਂ ਛੇ ਮਹੀਨੇ ਦੀ ਉਮਰ ਪੂਰੀ ਹੋਣ ਤੋਂ ਬਾਅਦ। ਠੀਕ ਹੈ ਜੀ, ਇਹ ਹੈਗਾ ਇਹਦਾ ਟੋਪਿਕ, ਕੰਪਲੀਮੈਂਟਰੀ ਜਿਹੜੀ ਆ ਫੀਡਿੰਗ ਹੋ ਗਈ। ਉਸ ਤੋਂ ਬਾਅਦ ਗੱਲ ਕਰੀਏ ਫਰੀਦਕੋਟ ਜ਼ਿਲ੍ਹੇ ਦੀ, ਤਾਂ ਸਾਡਾ ਜਿਹੜਾ ਮੇਨ ਐਕਟੀਵਿਟੀ ਹੋਊਗੀ ਉਹ ਵੀ ਅਨੀਮੀਆ ਕੈਂਪ ਹੀ ਹੋਊਗਾ, ਕਿਉਂਕਿ ਫਰੀਦਕੋਟ ਜ਼ਿਲ੍ਹੇ ਦੀਆਂ ਹਦਾਇਤਾਂ ਅਲੱਗ ਹਨ ਅਤੇ ਇਹ ਇਸ ਵਾਰ ਜਿਹੜਾ ਇਹ ਮੈਚ ਕਰ ਰਿਹਾ ਸਾਡੇ ਜਿਹੜਾ ਟੇਬਲ ਲੌਗ ਆਪਾਂ ਨੂੰ ਵਿਭਾਗ ਦੁਆਰਾ ਮਿਲਿਆ। ਅਤੇ ਤੁਸੀਂ ਜਿਹੜਾ ਅਨੀਮੀਆ ਕੈਂਪ ਦੀ ਐਕਟੀਵਿਟੀ ਜਿਹੜੀ ਆ ਉਹ ਮੇਨ ਰੱਖ ਕੇ ਐਕਟੀਵਿਟੀਜ਼ ਜਿਹੜੀਆਂ ਉਹ ਕਰ ਸਕਦੇ ਹੋ, ਠੀਕ ਹੈ। ਅਨੀਮੀਆ ਕੈਂਪ ਦੇ ਵਿੱਚ ਤੁਸੀਂ ਲੋਕਾਂ ਨੂੰ ਜਿਹੜੀ ਆ ਇਹ ਸਾਰੀ ਜਾਣਕਾਰੀ ਵੀ ਦੇ ਸਕਦੇ ਹੋ। ਸੋ ਇਹ ਸੀ ਮੇਰੀ ਅੱਜ ਦੀ ਗੱਲਬਾਤ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀ ਜਿਹੜੇ ਵਰਕਰਸ ਆ ਉਹਨਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਜਿਹੜਾ ਆ ਸਪਰੈਡ ਕਰਨ ਦੇ ਵਿੱਚ ਮੇਰੀ ਮਦਦ ਕਰੋ, ਤਾਂ ਕਿ ਜਿਹੜਾ ਮੈਂ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਜਲਦੀ ਪਹੁੰਚਾ ਸਕਿਆ ਕਰਾਂ। ਧੰਨਵਾਦ।